ਮਿੱਤਰੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਆਪਾਂ ਪਹੁੰਚੇ ਆਂ ਕਹਿੰਦੇ ਬਲੂ ਲੇਕ ਤੇ rotorua. ਇਹ ਦੁਨੀਆ ਦੀ ਸਭ ਤੋਂ ਸਾਫ਼ ਪਾਣੀ ਦੀ ਲੇਕ ਹੈ ਬਲੂ ਲੇਕ। ਤੇ ਕਿੰਨੀ ਕੁ ਸਾਫ਼ ਆ ਤੁਹਾਨੂੰ ਦਿਖਾਉਣੇ ਆਪਾਂ ਵੀਡੀਓ ਦੇ ਵਿੱਚ। ਪਹਿਲਾਂ ਤੁਸੀਂ ਆਸੇ-ਪਾਸੇ ਮੌਸਮ ਚੈੱਕ ਕਰੋ, ਕਿੰਨਾ ਘੈਂਟ ਬਣਿਆ ਹੋਇਆ, ਮੀਂਹ ਪਈ ਜਾਂਦਾ ਥੋੜਾ ਥੋੜਾ। ਪਹਾੜਾਂ ਦੇ ਵਿਚਕਾਰ ਬਲੂ ਲੇਕ ਤੇ ਇਹਦਾ ਪਾਣੀ ਸਾਫ਼ ਤੁਹਾਨੂੰ ਦਿਖਾਉਣੇ ਆ ਕਿੰਨਾ। ਆਹ ਦੇਖੋ ਪਾਣੀ, ਕਰੋ ਚੈੱਕ ਕਰਾਂ ਮੋਬਾਈਲ ਦੇ ਨਾਲ ਇੱਧਰ ਥੱਲੇ। ਹਾਲਾਂਕਿ ਮੀਂਹ ਪੈਣ ਨਾਲ ਥੋੜਾ ਜਿਹਾ ਧੁੰਦਲਾ ਦਿੰਦਾ, ਪਰ ਜਦੋਂ ਮੀਂਹ ਨਹੀਂ ਪੈਂਦਾ ਸੀ ਐਂ ਜਿੱਥੋਂ ਤੱਕ ਵੀ ਨਿਗਾਹ ਮਾਰਦੇ ਸੀ ਉੱਥੋਂ ਤੱਕ ਥੱਲੇ ਜਿਹੜੇ ਪੱਥਰ ਕੰਕਰ ਹਨਾ ਪਏ ਸੀ ਸਾਰੇ ਐਂ ਦਿਸਦੇ ਸੀ ਜ਼ਬਰਦਸਤ। ਤੇ ਆਸੇ-ਪਾਸੇ ਪਹਾੜਾਂ ਦੇ ਉੱਪਰ ਬੱਦਲ ਤੁਰਦੇ ਹੋਏ, ਕਣੀਆਂ ਪੈਂਦੀਆਂ। ਬਹੁਤ ਸੋਹਣੀ ਜਗ੍ਹਾ, ਬਹੁਤ ਸੋਹਣੀ ਲੋਕੇਸ਼ਨ ਆ ਨਾ। ਆਪਾਂ rotorua ਆਏ ਸੀ ਤੇ ਆਪਾਂ ਸਪੈਸ਼ਲੀ ਲੇਕ ਦੇਖਣ ਆਏ ਹੋਏ ਆ। ਚਾਰੇ ਪਾਸੇ ਪਹਾੜ, ਅੱਜ ਮੌਸਮ ਵੀ ਬਹੁਤ ਸੋਹਣਾ, ਥੋੜਾ ਥੋੜਾ ਮੀਂਹ ਪੈਂਦਾ। ਤੇ ਲੇਕ ਦੇ ਵਿੱਚ ਉੱਧਰ ਉਹ ਪਾਣੀ ਵਾਲੀ ਬੱਸ ਫਿਰਦੀ ਹੈ, ਉਹ ਵੀ ਤੁਹਾਨੂੰ ਦਿਖਾਵਾਂਗੇ। ਦੇਖੋ ਚਾਰੇ ਪਾਸੇ ਵਿਊ ਕਿੰਨਾ ਸੋਹਣਾ। ਪਾਣੀ ਦੇਖੋ ਯਾਰ ਤੁਸੀਂ, ਸ਼ੀਸ਼ੇ ਵਰਗਾ ਪਾਣੀ ਆ ਜਮਾਂ। ਦੇਖ ਦੀਂਹਦਾ ਨਾ ਜਿੱਥੇ ਤੱਕ ਹੈ, ਭੁਲੇਖੇ ਨਾਲ ਪਾਣੀ ਦੇ ਵਿੱਚ ਵੀ ਵੜ ਕੇ ਪਤਾ ਨਹੀਂ ਲੱਗਿਆ ਪਾਣੀ। ਦੇਖੋ ਜਿੱਥੇ ਤੱਕ ਨਿਗਾਹ ਜਾਂਦੀ ਹੈ। ਤੁਹਾਨੂੰ ਉੱਧਰ ਰੈਂਪ ਤੇ ਜਾ ਕੇ ਦਿਖਾਉਣਾ। ਪਹਿਲਾਂ ਤੁਸੀਂ ਵੈਦਰ ਚੈੱਕ ਕਰੋ, ਸਾਫ਼ ਆ ਨਾ ਪੂਰੀ। ਤੇ ਮੌਸਮ ਦੇਖੋ ਕਿੰਨਾ ਸਾਫ਼ ਅੱਜ, ਕਿੰਨਾ ਘੈਂਟ ਆ ਨਾ। ਇਹ ਫਿਰ ਇੱਥੋਂ ਪਤਾ ਲੱਗੂ ਤੁਹਾਨੂੰ ਪਾਣੀ ਕਿੰਨਾ ਸਾਫ਼ ਆ। ਆਹ ਦੇਖੋ ਉਧਰ ਪਾਣੀ, ਆਹ ਦੇਖੋ, ਇੱਥੋਂ ਪਤਾ ਲੱਗਦਾ ਪਾਣੀ ਕਿੰਨਾ ਸਾਫ਼ ਆ। ਇੱਥੇ ਲਗਭਗ 1-2 ਮੀਟਰ ਡੂੰਘੀ ਆ ਇੱਥੋਂ ਲੇਕ। ਤੇ ਆਹ ਦੇਖੋ ਇੱਥੇ ਆ ਸਾਰੇ ਜਿੰਨੇ ਪੱਥਰ ਆ ਪਾਣੀ ਦੇ ਵਿੱਚ, ਉਹ ਤੱਕ ਸਾਫ਼। ਆਹ ਦੇਖੋ ਸਾਰੇ ਜਿੱਥੋਂ ਤੱਕ ਵੀ ਨਿਗਾਹ ਮਾਰੋਗੇ, ਉਹ ਲੱਕੜਾਂ ਪਈਆਂ, ਉਹ ਵੀ ਸਾਫ਼ ਦਿਖਦੀਆਂ ਤੁਹਾਨੂੰ। ਇੱਧਰ ਆਪਣੇ ਚੋਬਰ ਮੁਆਇਨਾ ਕਰਦੇ ਹੋਏ ਕਹਿੰਦੇ ਕਿੰਨੀ ਕੁ ਸਾਫ਼ ਆ ਲੇਕ। ਤੁਸੀਂ ਮੌਸਮ ਕਿੰਨਾ ਸਾਫ਼ ਹੈ ਨਾ ਅੱਜ, ਹਨਾ? ਪੱਥਰ ਦੇਖੋ ਉਧਰ, ਇੱਧਰ ਦੇਖੇ ਪੱਥਰ ਆ ਦੇਖ, ਆਹ ਵਾਲੇ ਪੱਥਰ ਆ ਜਿਹੜੇ ਆ, ਜਿੱਥੋਂ ਤੱਕ ਵੀ ਦੇਖੇਗਾ ਉਧਰ ਤੱਕ, ਉਹ ਦੇਖ ਜਿੱਥੋਂ ਤੱਕ ਨਿਗਾਹ ਜਾਂਦੀ ਹੈ।
ਆਰ ਪਾਰ ਦੇਖ ਲੈ ਚਾਹੇ।
ਮੈਂ ਕਹਿੰਦਾ ਅੱਜ ਤਾਂ ਮੀਂਹ ਕਰਕੇ ਹਜੇ ਥੋੜਾ ਜਿਹਾ ਧੁੰਦਲਾ ਹੋਇਆ, ਜੇ ਮੀਂਹ ਨਾ ਨਾ ਹੁੰਦਾ ਇਹਨੇ ਹੋਰ ਵੀ ਸਾਫ਼ ਦਿਸਣਾ, ਜੋ ਮੀਂਹ ਕਰਕੇ ਉੱਪਰ ਪਿਆ ਕਰਕੇ ਹਜੇ ਘੱਟ ਦਿੰਦਾ, ਪਰ ਫਿਰ ਵੀ ਬਹੁਤ ਸਾਫ਼ ਹੈ। ਆਜੋ ਆਪਾਂ ਹੁਣ ਉਧਰ ਨੂੰ ਚੱਲਦੇ ਹਾਂ, ਉਹ ਉਧਰ ਟਰੈਕ ਬਣਿਆ ਹੋਇਆ ਪਹਾੜਾਂ ਵੱਲ, ਉਧਰ ਨੂੰ ਚੱਲਦੇ ਹਾਂ, ਤੁਹਾਨੂੰ ਉਧਰੋਂ ਦਿਖਾਉਣੇ ਆ। ਲੈ ਵੀ ਮਿੱਤਰੋ, ਤੁਹਾਨੂੰ ਅੱਜ ਪਾਣੀ ਵਾਲੀ ਬੱਸ ਦਿਖਾਉਣੇ ਆ। ਕਹਿੰਦੇ ਆਹ ਦੇਖੋ ਇੱਧਰ ਕਿੰਨੀ ਘੈਂਟ ਆ, ਦੇਖੋ ਇੱਧਰ ਸਿਰਾ ਲੱਗਿਆ ਪਿਆ। ਉਹ ਗਈ ਨਾ ਪਾਣੀ 'ਚ, ਲੈ, ਸਿੱਧੀ ਤਾਰਤੀ ਪਤੰਦਰ ਨੇ, 1 ਮਿੰਟ ਟਾਈਮ ਜਮਾ ਨਹੀਂ ਲਾਇਆ। ਦੇਖ ਦੇਖਿਆ ਜੀ ਵੀਰ, ਗਈ ਨਾ ਮਿੰਟ 'ਚ ਪਾਣੀ 'ਚ ਓਏ।
ਆ ਕੇ ਕਹਿੰਦੇ ਵੀ ਇਹਨੂੰ ਦੇਖ ਕੇ ਜਿਹਨੂੰ ਕੁਝ ਯਾਦ ਆਇਆ ਤਾਂ ਕਮੈਂਟ ਕਰਕੇ ਦੱਸਿਓ ਕਿ ਪਾਣੀ ਵਾਲੀ ਬੱਸ। ਤੇ ਤੁਸੀਂ ਇੱਧਰ ਵੈਦਰ ਦੇਖੋ ਕਿੰਨਾ ਸੋਹਣਾ, ਚੈੱਕ ਕਰੋ। ਪਹਾੜ ਤੇ ਪਹਾੜਾਂ ਦੇ ਉੱਤੇ ਬੱਦਲ, ਥੋੜਾ ਥੋੜਾ ਮੀਂਹ ਪੈਂਦਾ, ਮੌਸਮ ਪੂਰਾ ਘੈਂਟ ਬਣਿਆ ਹੋਇਆ, ਜ਼ਬਰਦਸਤ ਕੰਮ। ਚਾਰੇ ਪਾਸੇ ਪਹਾੜਾਂ ਦੇ ਵਿਚਾਲੇ ਲੇਕ ਆ। ਆਪਾਂ ਹੁਣ ਕਹਿੰਦੇ ਟਰੈਕ ਵੱਲ ਚੱਲੇ ਆ, ਮੀਂਹ ਪਈ ਜਾਂਦਾ ਥੋੜਾ ਥੋੜਾ ਤੇ ਲੇਕ ਦੇ ਨਾਲ ਨਾਲ ਕਹਿੰਦੇ ਚਾਰੇ ਪਾਸੇ ਟਰੈਕ ਬਣਿਆ ਹੋਇਆ ਤੇ ਤੁਹਾਨੂੰ ਟਰੈਕ ਦਿਖਾਉਣੇ ਆ ਚੱਲ ਕੇ ਆਪਾਂ। ਤੁਸੀਂ ਇੱਧਰ ਮੌਸਮ ਚੈੱਕ ਕਰੋ ਕਿਹੜਾ ਕਿੰਨਾ ਘੈਂਟ ਬਣਿਆ ਹੋਇਆ ਨਾ, ਜ਼ਬਰਦਸਤ ਕੰਮ। ਫੋਟੋਗ੍ਰਾਫੀ ਤੇ ਵੀ ਜ਼ੋਰ ਆ ਪੂਰਾ। ਇੱਧਰ ਕੈਮਰਾਮੈਨ ਆਪਣੇ ਨਾਲ ਆਇਆ ਹੋਇਆ ਕੈਮਰਾ ਲੈ ਕੇ। ਤੇ ਆਹ ਵਿਊ ਚੈੱਕ ਕਰੋ ਕਰਾਂ ਇੱਧਰ, ਆਹ ਜਿਹੇ ਵਿਊ ਦੇਖੋ ਇੱਧਰ ਕਿੰਨੇ ਸੋਹਣੇ ਆ। ਇੱਥੇ ਆ ਕੇ ਤੁਹਾਨੂੰ ਮੌਸਮ, ਮੀਂਹ ਮੂੰਹ ਤਾਂ ਭੁੱਲ ਹੀ ਜਾਂਦਾ ਇੱਕ ਵਾਰੀ ਆ ਕੇ, ਮੀਂਹ ਪੈਂਦਾ ਕਿ ਨਹੀਂ, ਇੰਨਾ ਸੋਹਣਾ ਚਾਰੇ ਪਾਸੇ ਨਾ। ਉਧਰ ਦੀ ਹੋ ਕੇ ਚੱਲ, ਉਧਰ ਦੀ ਥਾਂ ਕਰੜਾ ਥੋੜਾ ਜਿਹਾ।
ਹਾਂ, ਇੱਧਰ ਹੋ ਜਾ, ਸਹੀ ਗੱਲ।
ਥੱਲੇ ਇੱਧਰ ਪੂਰਾ ਜਿਵੇਂ ਘੱਗਰ ਸੈਣ ਕਹਿੰਦੇ ਨੇ ਆਪਣੇ, ਜਿਹੜੀ ਬਰੇਤੀ ਹੁੰਦੀ ਉਹਦੇ ਵਰਗਾ ਐਂ ਬਣਿਆ ਹੋਇਆ ਕੰਮ ਪੂਰਾ।
ਇੱਧਰ ਪਰ ਪਾਣੀ ਆ ਥੋੜਾ ਇੱਧਰ ਹੀ।
ਤੇ ਇੱਥੋਂ ਟਰੈਕ ਸ਼ੁਰੂ ਹੁੰਦਾ ਤੇ ਇੱਥੋਂ ਸ਼ੁਰੂ ਹੋ ਕੇ ਟਰੈਕ ਲੇਕ ਦੇ ਚਾਰੇ ਪਾਸੇ ਦੀ ਆ ਕੇ ਦੁਬਾਰੇ ਇਸ ਜਗ੍ਹਾ ਤੇ ਆ ਜਾਂਦਾ। ਮਤਲਬ ਪਾਣੀ ਦੀ ਸਫਾਈ ਦੇਖੋ ਯਾਰ, ਜਿਹੜਾ ਕੰਮ ਆ ਦੇਖਣ ਵਾਲਾ, ਜਿਹੜੀ ਹੈਰਾਨਗੀ ਦੀ ਗੱਲ ਆ। ਆ ਦੇਖ ਇੱਧਰ ਕਿੰਨਾ ਸੋਹਣਾ। ਇੱਥੋਂ ਹੀ ਟੱਪਿਆ ਜਾਊ ਇਹ,
ਹੈ
ਇੱਥੋਂ ਹੀ ਟੱਪਿਆ ਜਾਊ।
ਅੱਜ ਕੀ ਕਰਨਾ ਕੀ ਹੈ?
ਗਾਹਾਂ ਜਾਣਾ ਟਰੈਕ ਤੇ,
ਕਹਾਂ ਨਾ ਬੰਦਾ
ਪੌੜੀਆਂ ਉਹਦੇ ਆ। ਇਧਰੋਂ ਉੱਪਰੋਂ ਪਹਾੜਾਂ ਤੋਂ ਪਾਣੀ ਆਈ ਜਾਂਦਾ। ਉਹ ਇਹ ਕਿਹੜਾ ਬਹੁਤ ਡੂੰਘੀ ਆ ਨਦੀ, ਛਾਲ ਮਾਰ ਕੇ ਟੱਪ ਜਾ ਇਹਨੂੰ। ਲੈ ਮੈਂ ਤਾਂ ਟੱਪ ਵੀ ਗਿਆ।
ਤੂੰ ਤਾਂ ਕੀ ਹੈ ਕਿ ਭੈਣ ਚੋਦਾ ਪੈਰ ਲੱਤਾਂ ਚੱਲਦੇ ਹੁੰਦੇ
ਦੇਖੋ ਕਿੰਨਾ ਸਾਫ਼ ਪਾਣੀ ਇੱਧਰ। ਵਾਕਵੇ ਅਪਰੋਕਸੀਮੇਟਲੀ 1 ਘੰਟੇ ਦਾ ਮਿੱਤਰਾ, 1 ਘੰਟਾ ਤੁਰ ਕੇ ਜਾਣਾ ਪਊ ਚਾਰੇ ਪਾਸੇ।
ਹਾਂ, ਇੱਕ ਘੰਟਾ ਤਾਂ
ਤੇ ਇੱਥੇ ਸ਼ੁਰੂ ਹੁੰਦਾ ਟਿਕੀ ਟਾਪੂ ਬਲੂ ਲੇਕ ਸਰਕਟ ਹੈ।
ਆਪਾਂ ਵਾਪਸੀ ਮੁੜ ਜਾਂਗੇ ਇੱਥੋਂ,
This track is marked in a clockwise direction. Please follow the blue arrow starting from the other. 5.5 kilometre, 1.5 ਘੰਟੇ ਦਾ ਵੀਰੇ, ਠੀਕ ਹੈ।
ਵਾਪਸੀ ਮੁੜਾਂਗੇ ਇੱਥੋਂ। ਆਪਾਂ ਕਿੱਧਰ ਗਏ ਸੀ?
ਤੇ ਇੱਥੋਂ ਦੇਖੋ ਵਿਊ, ਤੇ ਇੱਧਰ ਤੁਹਾਨੂੰ ਦਿਖਾਉਣੇ ਉੱਪਰ ਆ ਜੰਗਲ ਦੇਖੋ ਕਿੰਨਾ ਸੰਘਣਾ ਬਣਿਆ ਹੋਇਆ। ਪਰ ਅੱਜ ਮੌਸਮ ਖਰਾਬ ਕਰਕੇ ਸਾਰੇ ਐ ਚਿੱਕੜ ਗਾਰਾ ਹੋਇਆ।
ਚਿੱਕੜ ਗਾਰਾ ਵਾਲਾ ਇੱਥੇ।
ਇੱਧਰ ਪੂਰਾ ਜ਼ਬਰਦਸਤ ਕੰਮ ਬਣਿਆ ਹੋਇਆ। ਆ ਜਾ ਚੱਲ ਉੱਧਰ ਵਾਪਸ ਚੱਲਦੇ ਆਪਾਂ।
ਵਾਪਸ।
ਅੱਜ ਮੌਸਮ ਖਰਾਬ ਕਰਕੇ ਟਰੈਕ ਤੇ ਨਹੀਂ ਜਾਇਆ ਜਾਣਾ, ਕਿਉਂਕਿ ਪਤਾ ਨਹੀਂ ਮੀਂਹ ਕਦੋਂ ਜ਼ਿਆਦਾ ਆ ਜਾਣਾ ਨਾ। ਇੱਥੋਂ ਵਿਊ ਦੇਖੋ ਤੁਸੀਂ ਯਾਰ, ਕਿੰਨੇ ਕੁ ਵਾਰੀ ਕਹੀਏ ਵਿਊ ਕਿੰਨਾ ਸੋਹਣਾ ਹਨਾ, ਪਾਣੀ ਕਿੰਨਾ ਸਾਫ਼ ਆ ਦੇ।
ਪੂਰਾ ਜ਼ਬਰਦਸਤ ਮਾਹੌਲ ਬਣਿਆ ਹੋਇਆ, ਪੂਰਾ ਘੈਂਟ ਗ੍ਰੀਨਰੀ ਚਾਰੇ ਪਾਸੇ। ਛਾਲ ਮਾਰ ਕੇ ਇਹਨੂੰ ਟੱਪੋ ਪਹਿਲਾਂ ਤਾਂ। ਆਏ ਬੱਲੇ, ਦੇਖ ਮੀਂਹ ਨਾ ਇੱਧਰ ਇੱਧਰ ਦੀ ਆ ਜਾ, ਇੱਧਰ ਨਾਲ ਨਾਲ ਦੀ। ਦੇਖੋ ਇੱਧਰ ਖੂਬਸੂਰਤੀ ਬਣੇ ਪਏ ਨੇ ਪਾਣੀ ਦੀ ਗੱਲ ਨਾ, ਪੱਥਰ ਬਰੀਕ ਬਰੀਕ ਕੰਕਰ ਹੈ।
ਬਲੇ ਛੋਟੇ ਛੋਟੇ ਬਲੇ ਹੀ ਹੈ ਨਾ ਯਾਰ,
ਦੇਖੋ ਇੱਧਰ ਪਾਣੀ ਦੀ ਉਹ ਆਉਂਦੀ ਹੈ ਪਾਣੀ ਵਾਲੀ ਬੱਸ, ਆ ਜਾ ਉਹ ਦਿਖਾਉਣੇ ਪਹਿਲਾਂ ਚੱਲ ਕੇ ਆਪਾਂ।
ਬਾਦਲ ਵਾਲੀ ਬੱਸ ਹੈ
ਉਹੀ ਬਾਦਲਾਂ, ਸੁਖਬੀਰ ਬਾਦਲ ਵਾਲੀ ਬੱਸ, ਪਾਣੀ ਵਾਲੀ ਬੱਸ, ਉਹਦੇ ਆਉਣ ਤੋਂ ਪਹਿਲਾਂ ਪਹਿਲਾਂ ਚੱਲਦੇ ਆ, ਮਾੜਾ ਜਿਹਾ ਤੇਜ਼ ਹੋ ਜਾ। ਬੱਦਲ, ਧੁੰਦ ਤੇ ਮੀਂਹ ਸਾਰਾ ਕੁਝ ਜਦੋਂ ਨਾਲ ਹੈ। ਤੇ ਇੱਧਰ ਬਲੂ ਲੇਕ,
ਮੇਰੀ ਜਿਹੜੀ ਹੋੜੀ ਮੇਰੇ
ਆਪਾਂ ਸੁਣਿਆ ਵੀ ਦੁਨੀਆ ਦੀ ਸਭ ਤੋਂ ਸਾਫ਼ ਪਾਣੀ ਦੀ ਲੇਕ ਹੈ ਇਹ। ਹੁਣ ਆਪਾਂ ਨੂੰ ਇਹ ਨਹੀਂ ਪਤਾ ਵੀ ਸੱਚੀ ਇਹੀ ਸਾਫ਼ ਪਾਣੀ ਦੀ ਲੇਕ ਆ, ਕੋਈ ਹੋਰ ਵੀ ਹੈਗੀ ਆ, ਬਟ ਇੱਥੇ ਆ ਕੇ ਪਤਾ ਜ਼ਰੂਰ ਲੱਗਦਾ ਵੀ ਪਾਣੀ ਕਿੰਨਾ ਸਾਫ਼ ਆ। ਦੇਖੋ ਤੁਸੀਂ, ਉਹ ਆ ਗਈ ਪਾਣੀ ਵਾਲੀ ਬੱਸ, ਆਇਓ ਤੁਹਾਨੂੰ ਉਹ ਦਿਖਾਉਣੇ ਆ ਚੱਲ ਕੇ। ਹੁਣ ਬਾਹਰ ਆਊਗੀ ਲੱਗਦਾ ਜੇ ਵੀਰ, ਹਨਾ?
ਹਾਂ, ਉਹ ਨਾ ਬਸ ਜਿਹੜਾ
ਹਾਂ, ਗੇੜਾ ਦੇ, ਇੱਕ ਗੇੜਾ ਦੇ ਕੇ ਆਉਂਦੀ ਹੈ ਇਹ ਇੱਥੇ। ਇਹਦੀ ਤੁਸੀਂ ਟਿਕਟ ਬੁੱਕ ਕਰਾ ਸਕਦੇ ਹੋ, ਪ੍ਰੀ ਬੁਕਿੰਗ ਵੀ ਹੋਊਗੀ, ਪਹਿਲਾਂ ਵੀ ਕਰਾ ਸਕਦੇ ਹੋ, ਤੇ
ਸਹੀ ਨਾ ਜਾਂਦਾ ਨਹੀਂ
ਇੱਥੇ ਆ ਕੇ ਵੀ ਤੁਸੀਂ ਕਾਊਂਟਰ ਤੋਂ ਟਿਕਟ ਬੁੱਕ ਕਰਾ ਸਕਦੇ ਹੋ।
ਹੁੰਦਾ ਇਹ ਵਿੱਚ ਕੋਈ ਜੋਨ ਆ ਵਧੀਆ
ਨਹੀਂ ਕਾਫੀ ਹੈ। ਹਾਂ, ਆਹ ਦੇਖੋ ਇੱਥੇ ਇਹਨਾਂ ਨੇ ਦੂਜਾ ਦਾ ਪ੍ਰੋਫਾਈਲਰ ਬੰਦ ਕਰਤਾ ਤੇ ਹੁਣ ਇਹ ਟਾਇਰਾਂ ਨਾਲ ਚੱਲੂ।
ਕੱਢੀ ਟਾਇਰ ਜੀ
ਆਹ ਦੇਖੋ ਇੱਧਰ ਚੱਕ ਵੀ ਕਹਿੰਦੇ। ਹਾਂ, ਇਹ ਪਾਣੀ ਵਾਲੀ ਬੱਸ ਪੂਰੀ ਘੈਂਟ ਆ, ਜ਼ਬਰਦਸਤ, ਪੂਰਾ ਜ਼ਬਰਦਸਤ ਦਾ ਕੰਮ ਨਾ ਸੀਨ ਪਤਾ ਲੱਗਦਾ। ਬਾਕੀ ਹੈਗੀ ਆ rotorua dot tour travel. ਤੇ ਇੱਧਰ ਦੇਖੋ ਤੁਸੀਂ ਕਿੰਨਾ ਸੋਹਣਾ ਮਾਹੌਲ ਬਣਿਆ ਹੋਇਆ ਕੰਮ ਨਾ। ਹਾਂ ਦੇਖੋ ਬੱਦਲ ਦੇਖੋ ਉੱਪਰ ਤੁਸੀਂ ਯਾਰ, ਪਹਾੜਾਂ ਦੇ ਨਾਲ ਨਾਲ ਕਿੰਨੇ ਸੋਹਣੇ। ਹੁਣ ਦੇਖੋ ਤੁਸੀਂ ਪਾਣੀ ਕਿੰਨਾ ਸਾਫ਼ ਆ। ਹੁਣ ਮੀਂਹ ਬਿਲਕੁਲ ਰੁਕ ਗਿਆ, ਮੀਂਹ ਰੁਕ ਗਿਆ ਜਮਾਂ ਨਾ, ਮੀਂਹ ਖੜ ਗਿਆ। ਇੱਧਰ ਦੇਖੋ ਪਾਣੀ ਕਿੰਨਾ ਸਾਫ਼ ਆ। ਉਹ ਜਿੱਥੋਂ ਤੱਕ ਵੀ ਨਿਗਾਹ ਮਾਰੋਗੇ, ਜਿੱਥੋਂ ਤੱਕ ਵੀ ਮੋਬਾਈਲ, ਜਿੱਥੋਂ ਤੱਕ ਵੀ ਨਿਗਾਹ ਮਾਰੋਗੇ, ਦੇਖ ਇੱਧਰ ਕਿੱਥੋਂ ਤੱਕ ਮਰਜ਼ੀ ਦੇਖੀ ਜਾਓ, ਤਲੇ ਤੱਕ ਐ ਪੱਥਰ ਤੁਹਾਨੂੰ ਸਾਫ਼ ਦਿਸੀ ਜਾਣੇ ਜਮਾਂ, ਇੰਨਾ ਸਾਫ਼, ਬਾਕੀ ਸ਼ੀਸ਼ੇ ਵਰਗਾ ਸਾਫ਼ ਪਾਣੀ। ਤੇ ਮੌਸਮ ਥੋੜ੍ਹਾ ਥੋੜ੍ਹਾ ਹੋ ਗਿਆ ਸਾਫ਼ ਹੁਣ। ਤੇ ਇੱਧਰ ਪਹਾੜਾਂ ਦੇ ਉੱਪਰ ਬੱਦਲ, ਐ ਚਾਰੇ ਪਾਸੇ ਛੋਟੇ ਛੋਟੇ ਪਹਾੜ, ਪਹਾੜਾਂ ਦੇ ਵਿਚਾਲੇ ਲੇਕ ਤੇ ਲੇਕ ਦੇ ਵਿੱਚ ਤੈਰਦੀਆਂ ਬੱਤਕਾਂ, ਤੇ ਇੱਧਰ ਬੱਤਕਾਂ ਦੇ ਨਾਲ ਆਪਣੇ ਚੋਬਰ ਫੋਟੋਆਂ ਕਰਦੇ ਹੋਏ।
ਆਹ ਤਾਂ ਪੂਰਾ ਮਾਹੌਲ ਬਣਿਆ ਹੋਇਆ, ਜ਼ਬਰਦਸਤ ਕੰਮ ਹੈ। ਉਹ ਬਣਿਆ ਹੋਇਆ ਬੱਚਿਆਂ ਦੇ ਲਈ ਪਾਰਕ, ਛੋਟੀਆਂ-ਮੋਟੀਆਂ ਐਕਟੀਵਿਟੀਜ਼ ਕਰਨ ਲਈ। ਦੇਖੋ ਇੱਧਰ ਪਾਣੀ ਸਾਫ਼, ਕਮਾਲ ਦੀ ਗੱਲ ਆ ਯਾਰ, ਪਾਣੀ ਕਿੰਨਾ ਸਾਫ਼ ਹੈ ਨਾ, ਕਮਾਲ ਦੀ ਗੱਲ ਆ। ਵਾਕਈ ਸੁਣਿਆ ਸੀ ਆਪਾਂ ਵੀ ਇੰਨਾ ਸਾਫ਼ ਪਾਣੀ ਹੈ।
ਕੱਲਾ ਕੱਲਾ ਪੱਥਰ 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 ਗਿਣ ਲਓ ਕੱਲਾ ਕੱਲਾ।
ਪੱਥਰ, ਗੱਲ ਪੱਕੀ ਆ ਵੀ ਪੱਥਰਾਂ ਦੀ ਤੁਸੀਂ ਗਿਣਤੀ ਕਰ ਲਓ ਤੇ ਇਹ ਦੇਖ ਲਓ ਵੀ ਕਿਹੜੇ ਕਿਹੜੇ ਕਲਰ ਦੇ ਪੱਥਰ ਆ ਵਿੱਚ। ਇਹ ਨਹੀਂ ਵੀ ਇੱਥੇ ਨੇੜੇ ਦਿਸਦਾ ਤੁਹਾਨੂੰ, ਦੂਰ ਚੱਲ ਕੇ ਵੀ ਦਿਖਾਉਂਦੇ ਆ। ਜਿੱਥੋਂ ਮਤਲਬ ਵੱਡੇ ਪੱਥਰ ਆ ਨਾ, ਉਹ ਵੀ ਤੁਹਾਨੂੰ ਸਾਫ਼ ਇਸੇ ਤਰ੍ਹਾਂ ਦਿਸਣੇ ਜਿੰਨੇ ਮਰਜ਼ੀ। ਆਹ ਦੇਖ ਲਓ, ਆਹ ਦੇਖੋ, ਇੱਥੇ ਲਗਭਗ ਇਹ 1-2 ਮੀਟਰ ਡੂੰਘੀ ਹੈ। ਤੇ ਆਹ ਦੇਖੋ ਕਿੱਥੇ ਥੱਲੇ ਕਾਈ, ਉਹ ਥੱਲੇ। ਹੁਣ ਮੌਸਮ ਹੋਰ ਵੀ ਸਾਫ਼ ਹੋ ਗਿਆ ਪੂਰਾ ਘੈਂਟ। ਇੱਧਰ ਪਿੱਛੇ ਦੇਖ ਮੌਸਮ ਕਿੰਨਾ ਸਾਫ਼ ਹੋ ਗਿਆ ਇੱਧਰ ਹੁੰਦੇ ਹਨਾ।
ਬੜਾ ਤਕੜਾ।
ਹਾਂ, ਬਾਕੀ ਸੋਹਣਾ,
ਉਹ ਇੱਥੋਂ ਹੋਗਾ ਖੜਾ, ਇੱਥੋਂ ਇੱਥੋਂ ਤਾਂ ਨਹੀਂ ਆਉਣਾ ਵੀ ਹੁਣ, ਇਹਨਾਂ ਨੂੰ ਬੜਾ ਦੂਰ ਪੈ ਗਿਆ।
ਬਾਕੀ ਸਵਰਗਾਂ ਵਰਗੀ ਧਰਤੀ ਹੈ ਯਾਰ ਨਿਊਜ਼ੀਲੈਂਡ। ਸੁਣਿਆ ਸੀ ਕਹਿੰਦੇ ਵੀ ਨਿਊਜ਼ੀਲੈਂਡ ਬਹੁਤ ਸੋਹਣੀ ਹੈ, ਤੇ ਹਜੇ ਆਪਾਂ ਕੁਝ ਕੁ ਹਿੱਸੇ ਦੇਖੇ ਆ, ਲਗਭਗ 2-4% ਹੀ ਦੇਖਿਆ ਨਿਊਜ਼ੀਲੈਂਡ ਤੇ। ਸੱਚਮੁੱਚ ਹੀ ਸਵਰਗਾਂ ਵਰਗੀ ਧਰਤੀ ਆ, ਬਹੁਤ ਜ਼ਿਆਦਾ ਸਾਫ਼ ਤੇ ਸੋਹਣੀ, ਇੰਨੀ ਸ਼ੁੱਧ ਤੇ ਸਾਫ਼ ਹਵਾ ਇੱਥੇ।
ਆਏ ਓਏ Rotorua.
ਨੈਚੁਰਲ ਬਿਊਟੀ ਤਾਂ ਯਾਰ ਇੱਥੋਂ ਦੀ ਤੁਸੀਂ ਜਿੰਨੀ ਮਰਜ਼ੀ ਦੇਖੀ ਜਾਓ ਉਨੀ ਘੱਟ ਆ, ਜਿੰਨੀ ਵੀ ਦੇਖੀ ਜਾਓਗੇ ਤੁਸੀਂ। ਇੱਧਰ ਕਹਿੰਦੇ ਲੇਕ ਦੇ ਵਿੱਚ ਬੈਠੀਆਂ ਲੈਂਦੀਆਂ ਨਜ਼ਾਰੇ, ਕਿਣਮਣ ਕਣੀ ਹੋਈ ਜਾਂਦੀ ਆ ਤੇ ਕਿਣਮਣ ਕਣੀ ਦੇ ਵਿੱਚ ਲੇਕ ਦੇ ਵਿੱਚ ਬਹਿ ਕੇ ਇਹ ਵੀ ਨਜ਼ਾਰੇ ਲੈਂਦੀਆਂ ਮੌਸਮ ਦੇ ਬੱਤਕਾਂ। ਆਪਾਂ ਘੁੰਮਣ ਆਏ ਸੀ ਬਲੂ ਲੇਕ ਤੇ rotorua ਸਿਟੀ ਦੇ ਵਿੱਚ, ਤੇ ਤੁਸੀਂ ਵੀਡੀਓ ਦੇ ਵਿੱਚ ਦੇਖਿਆ ਕਿੰਨੀ ਸਾਫ਼ ਲੇਕ ਹੈ ਤੇ ਕਿੰਨਾ ਸਾਫ਼ ਪਾਣੀ ਇੱਧਰ ਪਿੱਛੇ ਤੁਸੀਂ ਹੁਣ ਵੀ ਦੇਖ ਸਕਦੇ ਹੋ। ਤੁਹਾਡਾ ਇੱਥੋਂ ਜਾਣ ਨੂੰ ਜੀਅ ਨਹੀਂ ਕਰਨਾ ਜਦੋਂ ਵੀ ਤੁਸੀਂ ਇੱਥੇ ਆਓਗੇ, ਤੁਹਾਡਾ ਫੋਟੋਆਂ ਨੂੰ ਖਿੱਚਣ ਨੂੰ, ਵੀਡੀਓ ਬਣਾਉਣ ਨੂੰ ਹਰ ਟਾਈਮ ਤੁਹਾਡਾ ਜੀਅ ਕਰਦਾ ਰਹਿਣਾ, ਤੁਹਾਡਾ ਇੱਥੋਂ ਜਾਣ ਨੂੰ ਜੀਅ ਨਹੀਂ ਕਰਨਾ। ਤੇ ਚਾਰੇ ਪਾਸੇ ਮੌਸਮ ਬਹੁਤ ਸੋਹਣਾ ਸੀ ਅੱਜ ਨਾ, ਕਿਣਮਣ ਕਣੀ ਹੋਈ ਜਾਂਦੀ ਹੈ, ਬੱਦਲ ਪਹਾੜਾਂ ਦੇ ਨਾਲ, ਬਹੁਤ ਸੋਹਣਾ ਵਿਊ ਆ। rotorua ਸ਼ਹਿਰ ਦੇ ਨਾਲ ਬਿਲਕੁਲ 14 ਕਿਲੋਮੀਟਰ। ਜਿਹੜੇ ਵੀ ਬੰਦੇ ਇੱਧਰ ਆਉਣਗੇ ਜ਼ਰੂਰ ਦੇਖ ਕੇ ਜਾਇਓ, ਗੇੜਾ ਮਾਰਿਓ। ਬਾਕੀ ਮਿਲਦੇ ਆ ਕਿਸੇ ਹੋਰ ਵੀਡੀਓ ਦੇ ਵਿੱਚ, ਤਦ ਤੱਕ ਦੇ ਲਈ ਰੱਬ ਰਾਖਾ।